ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, jnvkitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚਲੋ ਅੱਜ ਆਪਾਂ ਬਣਾਉਣੇ ਆ ਸੇਵੀਆਂ। ਇਹ ਆਟੇ ਦੀਆਂ ਸੇਵੀਆਂ ਆ, ਮੈਦੇ ਦੀਆਂ ਸੇਵੀਆਂ ਵੀ ਮਿਲ ਜਾਂਦੀਆਂ ਆ ਤੇ ਇਹ ਆਟੇ ਦੀਆਂ ਸੇਵੀਆਂ ਅੱਜ ਆਪਾਂ ਘਰ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਮੈਂ ਇੱਕ ਕੜਾਹੀ ਲਈ ਹੋਈ ਆ। ਕੜਾਹੀ ਨੂੰ ਮੈਂ ਗਰਮ ਕਰਨ ਤੇ ਰੱਖਿਆ ਹੋਇਆ ਆ। ਤੋਂ ਇਹਦੇ ਵਿੱਚ ਆਪਾਂ ਸੇਵੀਆਂ ਨੂੰ ਪਹਿਲਾਂ ਭੁੰਨਾਂਗੇ। ਇਹਨੂੰ ਆਪਾਂ ਹਲਕੀ ਆਂਚ ਤੇ ਭੁੰਨਾਂਗੇ ਸੇਵੀਆਂ ਨੂੰ। ਇਹ ਸੇਵੀਆਂ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀਆਂ ਆ ਤੇ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਕੋਈ ਖਾਣਾ ਇਹਨੂੰ ਪਸੰਦ ਕਰਦਾ, ਉਹ ਵੀ ਸਿਆਲਾਂ ਦੇ ਸੀਜ਼ਨ ਦੇ ਵਿੱਚ। ਇਹ ਕਣਕ ਦੇ ਆਟੇ ਦੀਆਂ ਬਣੀਆਂ ਹੋਈਆਂ ਸੇਵੀਆਂ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਗਰਮ ਕਰਾਂਗੇ। ਇੱਕ ਸੇਵੀਆਂ ਕੱਚੀਆਂ ਆ ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਆਂਚ ਦੇ ਵਿੱਚ ਕੜਾਹੀ ਦੇ ਵਿੱਚ ਭੁੰਨਾਂਗੇ। ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਆ, ਬਹੁਤ ਸਵਾਦ ਬਣਦੀਆਂ ਆ। ਪੰਜਾਬੀਆਂ ਨੂੰ ਜ਼ਿਆਦਾ ਇਹ ਸੇਵੀਆਂ ਹੀ ਪਸੰਦ ਆਉਂਦੀਆਂ ਆ। ਖਾਣਾ ਬਹੁਤ ਹੀ ਪਸੰਦ ਹੁੰਦਾ ਲੱਗਦਾ ਹੈ। ਆ ਦੇਖੋ, ਆਪਣੀਆਂ ਸੇਵੀਆਂ ਭੁੱਜਦੀਆਂ ਪਈਆਂ, ਹੌਲੀ ਹੌਲੀ ਲਾਲ ਹੋਈ ਜਾਂਦੀਆਂ ਪਈਆਂ। ਇਹਨਾਂ ਨੂੰ ਹੋਰ ਆਪਾਂ ਕ੍ਰਿਸਪੀ ਕਰਨੀ ਹੈ। ਤੇ ਦੂਸਰੇ ਪਾਸੇ ਮੈਂ ਪਾਣੀ ਗਰਮ ਕਰਨਾ ਰੱਖਿਆ ਹੋਇਆ ਆ ਤੇ ਇਹ ਸੇਵੀਆਂ ਆਪਾਂ ਉਬਲਦੇ ਪਾਣੀ ਦੇ ਵਿੱਚ ਬਾਅਦ ਚ ਪਾਵਾਂਗੇ। ਨਾਲ ਹੀ ਆਪਣਾ ਪਾਣੀ ਗਰਮ ਹੋ ਰਿਹਾ ਆ। ਆਹ ਦੇਖੋ, ਕਿੰਨੀਆਂ ਸੋਹਣੀਆਂ ਕ੍ਰਿਸਪੀ ਕ੍ਰਿਸਪੀ ਲਾਲ ਹੋ ਰਹੀਆਂ ਆਪਣੀਆਂ ਸੇਵੀਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਸੇਵੀਆਂ ਨੂੰ ਭੁੰਨਣਾ ਆ।
ਇਹ ਸੇਵੀਆਂ ਖਾਣ ਨਾਲ ਆਪਾਂ ਨੂੰ ਜ਼ਿਆਦਾ ਭੁੱਖ ਵੀ ਨਹੀਂ ਲੱਗਦੀ ਹੈਗੀ। ਜਦੋਂ ਭੁੱਖ ਲੱਗੀ ਹੋਵੇ ਸੇਵੀਆਂ ਬਣਾ ਲਓ ਤੇ ਛੇਤੀ ਕਿਤੇ ਆਪਾਂ ਨੂੰ ਬਾਅਦ 'ਚ ਭੁੱਖ ਨਹੀਂ ਲੱਗਦੀ ਹੈਗੀ। ਆਪਣੀਆਂ ਸੇਵੀਆਂ ਆਲਮੋਸਟ ਸਾਰੀਆਂ ਭੁੰਨ ਚੁੱਕੀਆਂ। ਸੇਵੀਆਂ ਆਪਣੀਆਂ ਪੂਰੀ ਤਰ੍ਹਾਂ ਭੁੱਜ ਚੁੱਕੀਆਂ, ਤਾਂ ਹੁਣ ਆਪਾਂ ਜਿਹੜਾ ਪਾਣੀ ਗਰਮ ਕੀਤਾ ਸੀ ਉਹਦੇ ਵਿੱਚ ਆਪਾਂ ਸੇਵੀਆਂ ਪਾਵਾਂਗੇ। ਜਿਹੜੀਆਂ ਸੇਵੀਆਂ ਆਪਾਂ ਉਬਲਦੇ ਪਾਣੀ ਦੇ ਵਿੱਚ ਹੀ ਪਾਉਣੀਆਂ ਆ। ਇਹਨੂੰ 5-10 ਮਿੰਟ ਇਹਨੂੰ ਰਿੰਨਾਂਗੇ, ਜਿੰਨ ਚਿਰ ਆਪਣੀਆਂ ਸੇਵੀਆਂ ਪੱਕ ਨਹੀਂ ਜਾਂਦੀਆਂ ਹੈਗੀਆਂ। ਦੇਖੋ, ਆਪਣੇ ਪਾਣੀ ਨੂੰ ਉਬਾਲ ਆ ਰਿਹਾ ਹੌਲੀ ਹੌਲੀ ਕਰਕੇ, ਉਹ ਸੇਵੀਆਂ ਆਪਣੀਆਂ ਪੱਕਦੀਆਂ ਪਈਆਂ। ਇਹ ਆਪਾਂ ਹੱਥ ਨਾਲ ਚੈੱਕ ਕਰ ਲੈਣੀਆਂ, ਅਜੇ ਬਣੀਆਂ ਗਲੀਆਂ ਜਾਂ ਨਹੀਂ ਗਲੀਆਂ, ਅਜੇ ਕੱਚੀਆਂ ਆ। ਇਹ ਸੇਵੀਆਂ ਪਾਣੀ ਨਾਲ ਹੀ ਉਬਲ ਕੇ ਤਿਆਰ ਹੁੰਦੀਆਂ ਆ, ਜੋ ਕਿ ਨਾ ਜਿਹੜਾ ਕੱਚਾਪਨ ਰਹਿ ਜਾਂਦਾ ਆ, ਉਹ ਜਦੋਂ ਆਪਾਂ ਪਾਣੀ 'ਚ ਪਾਉਂਦੇ ਆ, ਉਬਾਲਦੇ ਆ, ਤੇ ਉਹ ਦੂਰ ਹੋ ਜਾਂਦਾ। ਆ ਦੇਖੋ ਕਿਸ ਉਬਾਲ ਆ ਰਿਹਾ ਆਪਣੀਆਂ ਸੇਵੀਆਂ ਨੂੰ। ਆਪਣੀਆਂ ਸੇਵੀਆਂ ਪੂਰੀ ਤਰ੍ਹਾਂ ਹੋ ਗਈਆਂ, ਗਲ ਗਈਆਂ, ਤੇ ਹੁਣ ਆਪਾਂ ਇਹਨਾਂ ਨੂੰ ਪਾਣੀ 'ਚ ਕੱਢਾਂਗੇ। ਇੱਕ ਛੰਨੀ ਦੀ ਮਦਦ ਨਾਲ ਇਸ ਨੂੰ ਆਪਾਂ ਵਿੱਚ ਕੱਢ ਲਵਾਂਗੇ। ਇਸ ਦਾ ਸਾਰਾ ਪਾਣੀ ਆਪਾਂ ਵਿੱਚੋਂ। ਉਹ ਕਿੱਡੇ ਸੋਹਣੀਆਂ ਆਪਣੀਆਂ ਸੇਵੀਆਂ ਗਲ ਗਈਆਂ। ਫਿਰ ਆਪਾਂ ਉਸੇ ਤਰ੍ਹਾਂ ਹੀ ਕੜਾਹੀ ਲਵਾਂਗੇ, ਉਹਦੇ ਘਿਓ ਪਾਵਾਂਗੇ। ਘਿਓ ਮੈਂ 2 ਵੱਡੇ ਚਮਚ ਲਏ ਹੋਏ ਆ, ਕਿਉਂਕਿ ਇਹ ਘਿਓ ਦੇ ਨਾਲ ਹੀ ਬਣਦੀਆਂ। ਇਹ ਆਪਾਂ ਸੇਵੀਆਂ ਆਪਾਂ ਬਿਨਾਂ ਦੁੱਧ ਤੋਂ ਬਣਾਉਣੀਆਂ ਆ। ਤੇ ਦੁੱਧ ਤੋਂ ਬਿਨਾਂ ਸੇਵੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ।
ਘਿਓ ਨੂੰ ਆਪਾਂ ਗਰਮ ਹੋਣ ਦੇਣੇ ਆ। ਇਹ ਸੇਵੀਆਂ ਆਪਾਂ ਬਿਨਾਂ ਦੁੱਧ ਤੋਂ, ਮਲਾਈ ਤੋਂ ਬਣਾਉਣੀਆਂ ਹੈ। ਇਹਦੇ ਵਿੱਚ ਆਪਾਂ ਘਿਓ ਤੇ ਖੰਡ ਪਾਵਾਂਗੇ। ਤੁਸੀਂ ਖੰਡ ਦੀ ਥਾਂ ਤੇ ਤੁਸੀਂ ਗੁੜ ਵੀ ਪਾ ਸਕਦੇ ਜੋ। ਇਹ ਦੋਨਾਂ ਤਰੀਕਿਆਂ ਨਾਲ ਬਣ ਜਾਂਦੀਆਂ, ਗੁੜ ਵਿੱਚ ਵੀ ਬਣ ਜਾਂਦੀਆਂ ਤੇ ਖੰਡ ਦੇ ਵਿੱਚ ਵੀ ਬਣ ਜਾਂਦੀਆਂ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਇਸ ਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾਵਾਂਗੇ ਥੋੜ੍ਹਾ ਜਿਹਾ, ਜੋ ਵੀ। ਮੈਂ ਤਾਂ ਕਾਜੂ, ਬਦਾਮ ਤੇ ਸੌਗੀ ਲਈ ਹੋਈ ਆ। ਜੋ ਵੀ ਤੁਹਾਡੇ ਘਰ ਹੈਗਾ ਡਰਾਈ ਫਰੂਟ, ਤੁਸੀਂ ਉਹ ਵੀ ਪਾ ਸਕਦੇ ਜੋ। ਡਰਾਈ ਫਰੂਟ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ। ਦੋ ਨਿੱਕੀਆਂ ਲਾਚੀਆਂ ਵੀ ਮੈਂ ਲੈ ਲੱਗੀ, ਇਹਦੇ ਵਿੱਚ ਪਾਵਾਂਗੇ ਕੁੱਟ ਕੇ। ਜੇ ਤੁਹਾਡੇ ਕੋਲ ਲਾਚੀਆਂ ਦਾ ਪਾਊਡਰ, ਤੁਸੀਂ ਉਹ ਪਾ ਸਕਦੇ ਜੋ। ਤੇ ਨਾਲ ਹੀ ਆਪਾਂ ਸੇਵੀਆਂ ਪਾਵਾਂਗੇ। ਗੈਸ ਦਾ ਫਲੇਮ ਆਪਾਂ ਘੱਟ ਕਰ ਦੇਵਾਂਗੇ। ਨਾਲ ਹੀ ਆਪਾਂ ਖੰਡ ਅੱਧੀ ਕੌਲੀ ਪਾਵਾਂਗੇ। ਖੰਡ ਦੀ ਥਾਂ ਤੁਸੀਂ ਗੁੜ ਵੀ ਲੈ ਸਕਦੇ ਜੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੁੜ 'ਚ ਵੀ ਬਣ ਜਾਂਦੀਆਂ ਤੇ ਖੰਡ 'ਚ ਵੀ ਬਣ ਜਾਂਦੀਆਂ ਇਹ। ਅਗਲੀ ਵੀਡੀਓ 'ਚ ਨੈਕਸਟ ਟਾਈਮ ਤੁਹਾਨੂੰ ਮੈਂ ਦੁੱਧ ਵਾਲੀਆਂ ਸੇਵੀਆਂ ਦਾ ਵੀ ਦੱਸਾਂਗੀ, ਇਹ ਆਟੇ ਵਾਲੀਆਂ ਸੇਵੀਆਂ ਦੁੱਧ ਵਿੱਚ ਕਿਵੇਂ ਬਣਦੀਆਂ ਹੈ। ਜਦੋਂ ਤੱਕ ਮੇਰੇ ਚੈਨਲ ਨੂੰ ਦੇਖ ਰਹੇ ਹੋ, ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਔਰ ਬੈਲ। ਲਓ ਜੀ, ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਆਟੇ ਵਾਲੀਆਂ। ਇਹ ਬਹੁਤ ਹੀ ਸਵਾਦ ਬਣਦੀਆਂ, ਹਰ ਇੱਕ ਨੂੰ ਇਹ ਪਸੰਦ ਹੈ। ਕੋਈ ਵੀ ਗੈਸਟ ਆਇਆ ਹੋਵੇ ਘਰੇ ਤੇ ਸੇਵੀਆਂ ਬਣਾ ਕੇ ਖਵਾਓ ਤੁਸੀਂ ਉਹਨੂੰ। ਵੈਸੇ ਵੀ ਸਿਆਲਾਂ ਦਾ ਸੀਜ਼ਨ ਸ਼ੁਰੂ ਹੋ ਰਿਹਾ, ਬਹੁਤ ਵਧੀਆ ਤਰੀਕੇ ਦੀਆਂ ਚੀਜ਼ਾਂ ਬਣ ਕੇ ਤਿਆਰ ਹੁੰਦੀਆਂ ਪਈਆਂ ਸਿਆਲਾਂ 'ਚ। ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ।